ਉਹ ਲੋਕ ਸਾਰੇ ਜਿਹੜੇ ਘੱਗਰ ਦੇ ਉੱਤੇ ਖੜੇ ਨੇ, ਉਹ ਇਹੀ ਦੇਖਣ ਆਏ ਨੇ ਕਿ ਪਾਣੀ ਕਿੰਨਾ ਕੁ ਵੱਧ ਚੁੱਕਿਆ ਹੈ, ਕੀ ਸਥਿਤੀ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪੋ ਆਪਣੇ ਪੱਧਰ ਤੇ ਤਿਆਰੀ ਕਰ ਸਕਣ।
ਕੋਲ ਹਾਲ ਤੱਕ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ ਜੀ। ਪਿੰਡਾਂ ਦੇ ਸਾਰੇ ਬੰਦੇ ਹੀ ਆਪਣੇ ਆਪਣੇ ਬੰਨ ਬਣਾਉਣ ਲੱਗੇ ਹੋਏ ਨੇ, ਆਪਣੇ ਆਪਣੇ ਏਰੀਏ ਨੂੰ ਸੇਵ ਕਰਨ ਲੱਗੇ ਹੋਏ ਨੇ। ਤੁਹਾਡੇ ਸਾਹਮਣੇ ਹੀ ਆ, 23 ਫੁੱਟ ਤੱਕ ਲੈਵਲ ਆ ਚੁੱਕਿਆ। ਜੇ 1 ਫੁੱਟ ਹੋਰ ਵਧ ਗਿਆ, ਮੰਨ ਕੇ ਚੱਲੋ ਸਾਰੀਆਂ ਫਸਲਾਂ ਤਬਾਹ ਨੇ।
ਕਿੰਨੇ ਕੁ ਪਿੰਡਾਂ ਦਾ ਨੁਕਸਾਨ ਹੈ ਇਸ ਸਾਈਡ ਜੇਕਰ ਪਾਣੀ ਵੱਧਦਾ ਹੈ?
ਮੰਨ ਕੇ ਚੱਲੋ ਜੀ ਤਕਰੀਬਨ ਤਕਰੀਬਨ ਪੰਜਾਬ ਤੇ ਹਰਿਆਣਾ ਸਾਰੇ ਹੀ ਖਤਮ ਹੈ ਜੀ। ਬਿਲਕੁਲ ਜੀ, ਪੰਜਾਬ ਅੱਧਾ ਪੰਜਾਬ ਤਾਂ ਖਤਮ ਹੋ ਚੁੱਕਿਆ ਹੈ, ਅੱਧਾ ਪੰਜਾਬ ਇਹ ਘੱਗਰ ਡੋਬ ਜੂਗਾ। ਤੁਹਾਡੇ ਸਾਹਮਣੇ ਜੀ ਘੱਗਰ ਦੇਖੋ ਕੀ ਕਹਿ ਰਿਹਾ। ਘੱਗਰ ਕਹਿੰਦਾ ਵੀ ਰਾਤੋਂ ਰਾਤ ਤੁਹਾਡੇ ਫਸਲਾਂ ਡੋਬਣੀ ਹੈ।
और तो जायजा लेना आ रहा है भी कौन सी मरेगी, कौन सी बचेगी।
ਹਾਂ,
वो उन्हें लिखना आ रहा है भी उसके पैसे अपने ਅੱਧੇ ਤੇਰੇ ਅੱਧੇ ਮੇਰੇ।
ਸਾਰਾ ਪ੍ਰਸ਼ਾਸਨ ਜਿਹੜਾ ਲੱਗਿਆ ਵਾ। ਅਸੀਂ ਨੇ ਜਿਹੜੀ ਹੈਗੀ ਆ ਤਿਆਰੀ ਫੁੱਲ ਕਰੀ ਵੀ ਆ। ਤਰਪਾਲਾਂ ਦੋ ਸਾਡੇ ਕੋਲ ਕਿਸ਼ਤੀਆਂ ਨੇ, ਮੋਟਰ ਬੋਟ ਨੇ ਸਾਡੀਆਂ ਇੱਥੇ ਖੜੀਆਂ ਨੇ। ਜੇ ਇਨ ਕੇਸ ਕਿਸੇ ਨੂੰ ਇਵੈਕੂਏਟ ਕਰਨਾ ਹੋਇਆ, ਐਵੈਕੂਏਸ਼ਨ ਸੈਂਟਰ ਬਣਾਏ ਹੋਏ ਨੇ ਸਾਡੇ।
ਤੁਸੀਂ ਹਰਿਆਣੇ ਦੇ ਲੋਕ ਹੋ, ਹਰਿਆਣੇ ਦੇ ਨਿਵਾਸੀ ਹੋ, ਤੁਸੀਂ ਵੀ ਡੁੱਬੋਗੇ ਜੇਕਰ ਉਹ ਗੇਟ ਨਹੀਂ ਚੱਕੇ ਜਾਂਦੇ। ਫਿਰ ਕਾਰਨ ਕੀ ਲੱਗਦਾ, ਕਿਉਂ ਨਹੀਂ ਜਿਹੜੇ ਆਹ ਗੇਟ ਚੱਕੇ ਜਾ ਰਹੇ ਬਾਈ?
ਜਿਹੜੇ ਮਹਿਕਮੇ ਵਾਲਿਆਂ ਨੇ ਪੈਸਾ ਖਾਧਾ ਤੇ ਆਪਣਾ ਜਿਹੜੀ ਆ ਨਹਿਰ ਹੈ ਇਹਨੂੰ ਸੈੱਟ ਨਹੀਂ ਕੀਤਾ।
ਕਹਿੰਦੇ ਵੀ ਅੱਗੇ ਜਿਹੜੇ ਹਾਂਸੀ ਬੁਟਾਣਾ ਨਹਿਰ ਹੈ, ਉਹਦੇ ਜਿਹੜੇ ਫਲੱਡ ਗੇਟ ਨੇ ਉਹ ਨਾ ਖੋਲ੍ਹਣ ਦੀ ਜਿਹੜੀ ਗੱਲ ਆਖੀ ਗਈ ਹੈ, ਕਿਉਂਕਿ ਜੇਕਰ ਉਹ ਫਲੱਡ ਗੇਟ ਨਹੀਂ ਖੋਲ੍ਹੇ ਜਾਂਦੇ ਤਾਂ ਓਬਵੀਅਸਲੀ ਇੱਥੇ ਪਾਣੀ ਵਧੂਗਾ ਹੀ ਵਧੂਗਾ।
ਬੰਨ ਲਾਉਣ ਲੱਗੇ ਹੋਏ ਨੇ ਮੁੰਡੇ, ਆਪ ਲਾਉਣ ਲੱਗੇ ਹੋਏ ਨੇ ਆਪਦੇ ਆਪਦੇ ਤੌਰ ਤੇ। ਇੱਕ ਵੀ ਤਰ੍ਹਾਂ ਦਾ ਇਹੋ ਜਿਹਾ ਬੰਦਾ ਦਿਖਾਓ ਜਿਹੜਾ ਵੀ ਪ੍ਰਸ਼ਾਸਨ ਵੱਲੋਂ ਆਇਆ ਹੋਵੇ।
ਹਰਿਆਣਾ ਵੱਲੋਂ ਨਾ ਪੰਜਾਬ ਵੱਲੋਂ ਕੋਈ ਤਿਆਰੀ ਨਹੀਂ ਹੈ। ਕੋਈ ਮਰੋ, ਕੋਈ ਡੁੱਬੋ, ਕੋਈ ਬਚੋ, ਬਾਅਦ में ਦੇਖਾਂਗੇ।
ਸਤਿ ਸ਼੍ਰੀ ਅਕਾਲ, awaazpanjabtv ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣ। ਇਸ ਵੇਲੇ ਹਰਿਆਣਾ ਪੰਜਾਬ ਦੇ ਬਾਰਡਰ ਤੇ ਪੈਂਦੇ ਪਿੰਡਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਘੱਗਰ ਲੰਘ ਰਿਹਾ ਹੈ। ਘੱਗਰ ਇਸ ਟਾਈਮ ਪੂਰੇ ਸਿਖਰ ਤੇ ਚੜ੍ਹਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਘੱਗਰ ਦੀ ਹਾਲਾਤ ਨੇ ਜਿਹੜੇ ਇਸ ਟਾਈਮ ਪੂਰੇ ਖਤਰੇ ਦੇ ਵਿੱਚ ਨੇ, ਕਿਉਂਕਿ ਘੱਗਰ ਦਾ ਪਾਣੀ ਆਪਣੇ ਖਤਰੇ ਦੇ ਨਿਸ਼ਾਨ ਨੂੰ ਛੂਹ ਰਿਹਾ ਹੈ। ਤੇ ਦੂਜੇ ਪਾਸੇ ਬੇਸ਼ੱਕ ਕਿਸਾਨ ਨੇ ਜਿਹੜੇ ਉਹ ਪ੍ਰਬੰਧ ਕਰ ਰਹੇ ਨੇ, ਤੋੜੇ ਜਿਹੜੇ ਭਰ ਭਰ ਕੇ ਪਾਣੀ ਦੇ ਰੋਕਣ ਦਾ ਪ੍ਰਬੰਧ ਕਰ ਰਹੇ ਨੇ, ਥੈਲਿਆਂ ਦੇ ਵਿੱਚ ਮਿੱਟੀ ਭਰ ਭਰ ਕੇ ਇਹ ਬੰਨ੍ਹ ਦੇ ਉੱਤੇ ਰੱਖੀ ਗਈ ਹੈ, ਪਰ ਕਿਤੇ ਨਾ ਕਿਤੇ ਖਤਰਾ ਜਿਹੜਾ ਉਹ ਵੱਡੇ ਰੂਪ ਦੇ ਵਿੱਚ ਬਣਿਆ ਹੋਇਆ ਹੈ। 2023 ਦੇ ਵਿੱਚ ਜਦੋਂ ਇਸ ਪਾਸੇ ਦੇ ਪੰਜਾਬ ਅਤੇ ਹਰਿਆਣੇ ਦੇ ਲੋਕ ਡੁੱਬਦੇ ਨੇ, ਉਦੋਂ ਵੀ ਇੱਥੇ ਜਿਹੜਾ ਪਾਣੀ ਆਇਆ ਸੀ ਇਸ ਘੱਗਰ ਦੇ ਕਰਕੇ ਹੀ ਆਇਆ ਸੀ। 2023 ਦੇ ਵਿੱਚ ਬਹੁਤ ਬੁਰੇ ਹਾਲਾਤ ਇੱਥੇ ਹੋਏ ਸੀ। ਮੇਰੇ ਨਾਲ ਸਥਾਨਕ ਲੋਕ ਮੌਜੂਦ ਨੇ, ਬਾਪੂ ਜੀ ਨਾਲ ਗੱਲਬਾਤ ਕਰਾਂਗੇ। ਬਾਪੂ ਜੀ, ਕਿੰਨੇ ਕੁ ਸਮਾਂ ਹੋਇਆ ਇਹਦੇ ਘੱਗਰ ਦੇ ਪਾਣੀ ਵਧੇ ਨੂੰ?
ਇਹਨੂੰ ਅੱਜ ਹਫਤਾ ਹੋ ਗਿਆ।
ਹੂੰ
ਪਹਿਲਾਂ ਤਾਂ 16, 17, 18, 19 ਫੁੱਟ ਤੱਕ ਚੱਲੀ ਜਾਂਦਾ ਸੀ ਤੇ ਹੁਣ ਪਰਸੋਂ ਤੋਂ ਲੈ ਕੇ ਵੀ ਕਾਫੀ ਭਰ ਚੁੱਕਿਆ ਹੈ।
ਹੂੰ ਹੂੰ ਹੂੰ
ਸਾਨੂੰ ਇਸ ਇਲਾਕੇ ਨੂੰ ਮਾਰ ਪੈਂਦੀ ਏ ਹਾਸੀ ਬਟੂਣਾ ਨਹਿਰ ਹੈ ਜੀ ਉੱਥੇ।
ਹੂੰ
ਉਹਦੇ ਵਿੱਚੋਂ ਹਾਸੀ ਬਟੂਣਾ ਜਿਹੜੀ ਨਹਿਰ ਏ ਉਹ ਘੱਗਰ ਦੇ ਉੱਤੋਂ ਲੰਘਾਈ ਗਈ ਏ, ਯਾਨੀ ਕਿ ਉਹ ਥੱਲਿਓਂ ਚਾਹੀਦੀ ਸੀ ਨਹਿਰ ਲੰਘਣੀ।
ਹੂੰ ਹੂੰ
ਤਾਂ ਇਸ ਕਰਕੇ ਉਹਦੀ ਹੁਣ ਇਸ ਵੇਲੇ ਨਾ ਤੇ ਹਰਿਆਣਾ ਸਰਕਾਰ ਨੇ ਸਫਾਈ ਕੀਤੀ ਏ ਤੇ ਨਾ ਹੀ ਉਹਦਾ ਕੋਈ ਬੰਦੋਬਸਤ ਕੀਤਾ ਉਹਨਾਂ ਨੇ।
ਹੂੰ
ਉਹ ਜਿਹੜੇ ਸੈਂਪਲ ਨੇ ਉਹ 8 ਫੁੱਟ ਮਿੱਟੀ ਨਾਲ ਭਰੇ ਹੋਏ ਨੇ, ਤੇ ਜਦ ਕਿ ਜੇ ਉਹਦੀ ਸਫਾਈ ਹੋ ਜਾਂਦੀ ਤੇ ਇੰਨੀ ਨੌਬਤ ਨਹੀਂ ਸੀ ਆਉਣੀ।
ਹੂੰ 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 ਹੂੰ
ਇਸ ਵੇਲੇ ਉਹਨੂੰ 6 ਫੁੱਟ ਦੀ ਡਾਫ ਲੱਗੀ ਹੋਈ ਹੈ।
ਅੱਛਾ।
ਤੇ ਇੱਧਰਲੇ ਪਾਸੇ ਸਾਡੇ ਮੀਰਾਪੁਰ ਚੋਆ ਹੈ, ਤਾਂ ਉਹ ਜਿਹੜਾ ਚੋਆ ਮੀਰਾਪੁਰ ਚੋਆ ਜਾ ਕੇ ਉੱਥੇ ਡਿੱਗਦਾ ਹੈ ਖੰਬੇੜੇ ਕੋਲ, ਹਰਿਆਣਾ ਦਾ ਪਿੰਡ ਹੈ ਜੀ।
ਹੂੰ ਹੂੰ ਹੂੰ
ਜਦੋਂ ਉਹਦੀ ਹਰਿਆਣਾ ਜਦੋਂ ਘੱਗਰ ਦੀ ਡਾਫ ਲੱਗ ਜਾਂਦੀ ਹੈ, ਉਹ ਹਾਸੀ ਬਟੂਣਾ ਕਰਕੇ ਡਾਫ ਲੱਗਦੀ ਹੈ ਘੱਗਰ ਨੂੰ, ਤਾਂ ਕਿ ਉਹ ਉਦੋਂ ਬੈਕ ਉੱਥੋਂ ਪਾਣੀ ਨਿਕਲ ਜਾਂਦਾ ਹੈ।
ਹੂੰ ਹੂੰ
ਤੇ ਆਪਾਂ ਵੇਖ ਲਓ ਤੁਸੀਂ ਝਾਤੀ ਮਾਰ ਕੇ, ਹੁਣ ਵੀ ਸਾਡੇ ਉੱਥੇ ਬਹੁਤ ਨੁਕਸਾਨ ਹੋ ਗਿਆ ਇਸ ਦੇ ਹਾਸੀ ਬਟੂਣਾ ਦੀ ਵਜ੍ਹਾ ਕਰਕੇ।
ਹੂੰ ਤੇ ਜਿਸ ਤਰ੍ਹਾਂ ਅੰਕਲ 2023 ਦੇ ਵਿੱਚ ਇੱਥੇ ਪਾਣੀ ਆਇਆ ਸੀ, 2023 ਦੇ ਵਿੱਚ ਬਹੁਤ ਬੁਰੇ ਹਾਲਾਤ ਸੀ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ ਸੀ ਤੇ ਲੋਕਾਂ ਨੂੰ ਆਪਣੇ ਘਰ ਛੱਡਣ ਲਈ ਮਜਬੂਰ ਹੋ ਗਏ ਸੀ, ਉਹ ਦੂਜੇ ਸਥਾਨ ਤੇ ਚਲੇ ਗਏ ਸੀ।
ਤੇ
ਇਸ ਤਰ੍ਹਾਂ ਦੀਆਂ ਹੁਣ ਵੀ ਕੁਝ ਤਿਆਰੀਆਂ ਜਿਹੜੀਆਂ ਲੋਕਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ?
ਵੇਖੋ ਜੀ, ਹੁਣ ਵੀ ਸਥਿਤੀ ਤਾਂ ਉਹੀ ਬਣੀ ਪਈ ਏ।
ਹੂੰ
ਅੱਗੋਂ ਮਹਾਰਾਜ ਦੀ ਕਿਰਪਾ ਦੇ ਜੇ ਬਚਾਅ ਹੋ ਸਕਿਆ ਤਾਂ ਵੀ ਹੋ ਸਕੇਗਾ, ਨਹੀਂ ਤੇ ਹਾਲ ਉਹ 2023 ਵਾਲੇ ਬਣ ਚੁੱਕੇ ਨੇ।
ਹੂੰ
ਇਹ
ਕਿਉਂਕਿ 2023 ਦੇ ਵਿੱਚ ਜਿਹੜੇ ਹਾਲਾਤ ਬਣੇ ਨੇ, ਉਸ ਤੋਂ ਬਾਅਦ ਮੈਂ ਕਹਿੰਦਾ ਸਰਕਾਰਾਂ ਨੂੰ ਵੀ ਕੁਝ ਸਿੱਖ ਲੈਣਾ ਚਾਹੀਦਾ ਸੀ ਕਿ ਜਿਹੜੀ ਸਥਿਤੀ ਹੈ ਉਹਦੇ ਲਈ ਆਪਣੇ ਆਪ ਨੂੰ ਤਿਆਰ ਕਰਨਾ ਚਾਹੀਦਾ ਸੀ। ਸਰਕਾਰਾਂ ਦੇ ਵੱਲੋਂ ਕੁਝ, ਪ੍ਰਸ਼ਾਸਨ ਦੇ ਵੱਲੋਂ ਇੱਥੇ ਪ੍ਰਬੰਧ ਕੀਤਾ ਗਿਆ ਕੋਈ?
ਹਾਲੇ ਤੱਕ ਕੋਈ ਪ੍ਰਬੰਧ ਨਹੀਂ ਕੀਤਾ ਗਿਆ ਜੀ।
ਹੂੰ
ਇਹ ਤਾਂ ਜਦੋਂ ਇਹ ਭਰ ਜਾਂਦਾ ਹੈ ਉਦੋਂ ਹੀ ਬਸ ਗੇੜਾ ਮਾਰਨ ਆਉਂਦੇ ਨੇ ਤੇ ਗੇੜਾ ਮਾਰ ਕੇ ਚਲੇ ਜਾਂਦੇ ਨੇ।
ਹੂੰ ਹੂੰ
ਇਹ ਜਿਹੜੀ ਇਹ ਸਥਿਤੀ ਬਣੀ ਹੈ ਹੁਣ, ਇਹ 6 ਮਹੀਨੇ ਪਹਿਲਾਂ ਇਹਨੂੰ ਸਫਾਈ ਹੋਣੀ ਚਾਹੀਦੀ ਸੀ।
ਹੂੰ ਹੂੰ
ਉਹ ਹਾਸੀ ਬਟੂਣਾ ਦੀ ਪਹਿਲਾਂ ਹੀ ਸਫਾਈ ਹੋਣੀ ਚਾਹੀਦੀ ਸੀ।
ਹੂੰ ਹੂੰ
ਜਿੱਥੇ ਘੱਗਰ 'ਚ ਕਿਤੇ ਡਿੱਕਾ ਲੱਗਦਾ ਉਹਦੀ ਵੀ ਸਫਾਈ ਹੋਣੀ ਚਾਹੀਦੀ ਸੀ।
ਹਰਿਆਣਾ ਸਰਕਾਰ ਦੇ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ?
ਅਸੀਂ ਸਾਡੇ ਕੰਨੀਓ ਤਾਂ ਜੀ ਅਸੀਂ ਕਹਿੰਦੇ ਆ ਵੀ ਸਾਡੇ ਤਾਂ MLA ਵੀ ਆਉਂਦੇ ਨੇ। ਆਇਆ ਪਰਸੋਂ ਆਇਆ ਹੰਸ ਜੀ, ਖੋਲੀ ਦੇ ਪੁਲ ਤੋਂ ਮੁੜ ਗਿਆ। ਉਹਨੂੰ ਕਿਹਾ ਵੀ ਉਹ ਗੇਟਾਂ ਬਾਰੇ ਥੋੜਾ ਮਾੜਾ ਮੋਟਾ ਦੱਸੋ ਤੁਸੀਂ ਵੀ ਖੋਲੋ, ਕੋਈ ਖੋਲਣ ਬਾਰੇ ਨਹੀਂ ਦੱਸਿਆ ਜੀ। ਸਾਡੇ ਹਰਿਆਣੇ ਪਿੰਡ ਨੂੰ ਤਾਂ ਮਾਰਨ ਤੇ ਹੋ ਰਹੇ ਨੇ ਇਹ। ਵੀ ਜੇ ਹੁਣ MLA ਸੋਚਦਾ ਆ ਨਹਿਰ ਬਣਾਈ ਆ ਜਿਹੜੀ, ਇਹ 'ਚ ਗੇਟ ਜੇ ਖੋਲੇ ਜਾਣ, ਪਿੱਛੇ ਕੋਈ ਮਰ ਗਿਆ ਹੀ ਨਹੀਂ ਹੈਗੀ, ਨਾਲ ਦੀ ਨਾਲ ਨਹਿਰ 'ਚ ਪਾਣੀ ਨਿਕਲੀ ਜਾਂਦਾ। ਇਹ 7 ਫੁੱਟ ਨਹਿਰ ਨੀਚੇ ਚੱਲਦੀ ਆ ਮਿੱਟੀ ਦੇ ਵਿੱਚ, ਟੁੱਟਣ ਦਾ ਕਿਤੇ ਪ੍ਰਬੰਧ ਹੀ ਨਹੀਂ ਹੈਗਾ। 7 ਫੁੱਟ ਤਾਂ ਛੱਡ ਸਕਦੇ ਨੇ ਇਹ 'ਚ ਪਾਣੀ, ਜੇ ਵੱਧ ਨਹੀਂ ਛੱਡ ਸਕਦੇ। ਕੁਲਵੰਤ ਲਵੇ ਵੀ ਗਏ, ਉਹਨੇ ਵੀ ਨਹੀਂ ਗੇਟ ਚੱਕਣ ਦਾ ਕੋਈ ਕਰਿਆ।
ਸਾਡੇ ਸਰਕਾਰਾਂ ਦਾ ਜਮਾ ਜ਼ੀਰੋ ਨੇ ਜੀ।
ਕਿਉਂ ਨਹੀਂ ਇਹ ਜਿਹੜੇ ਹਰਿਆਣੇ ਦੇ, ਤੁਸੀਂ ਹਰਿਆਣੇ ਦੇ ਲੋਕ ਹੋ, ਹਰਿਆਣੇ ਦੇ ਨਿਵਾਸੀ ਹੋ, ਤੁਸੀਂ ਵੀ ਡੁੱਬੋਗੇ ਜੇਕਰ ਉਹ ਗੇਟ ਨਹੀਂ ਚੱਕੇ ਜਾਂਦੇ।
ਹਰਿਆਣੇ ਹਾਂ ਜੀ,
ਫਿਰ ਕਾਰਨ ਕੀ ਲੱਗਦਾ ਕਿਉਂ ਨਹੀਂ ਜਿਹੜੇ ਆਹ ਗੇਟ ਚੱਕੇ ਜਾ ਰਹੇ ਬਾਈ?
ਭਾਜੀ ਕਾਰਨ ਕੀ ਹੈ, ਇਹਨਾਂ ਨੇ ਜਿਹੜੇ ਮਹਿਕਮੇ ਵਾਲਿਆਂ ਨੇ ਪੈਸਾ ਖਾਧਾ ਤੇ ਆਪਣਾ ਜਿਹੜੀ ਆ ਨਹਿਰ ਹੈ ਇਹਨੂੰ ਸੈੱਟ ਨਹੀਂ ਕੀਤਾ। ਤੇ ਅਸੀਂ ਅੱਜ ਵੀ ਗਏ ਸੀ ਡੀ ਸਾਹਿਬ ਕੋਲ, ਅੱਜ ਫੇਰ ਗਏ ਆ ਜੀ, ਕੋਈ ਇਹਦਾ ਹੱਲ ਨਹੀਂ ਹੋ ਰਿਹਾ। ਸਾਡਾ ਇਕੱਲਾ ਪਿੰਡ ਖੰਭੇੜਾ ਜਿਹੜਾ ਹਰਿਆਣੇ 'ਚ ਨਹਿਰ ਤੋਂ ਇੱਧਰ ਆਉਂਦਾ ਪੰਜਾਬ ਵਾਲੇ ਪਾਸੇ 'ਚ, ਤੇ ਕੋਈ ਹੱਲ ਨਹੀਂ ਹੁੰਦਾ। ਕੁਲਵੰਤ ਕੋਲ ਵੀ ਅਸੀਂ 40-50 ਬੰਦੇ ਗਏ ਸੀ, ਉਹਨੇ ਵੀ ਕੋਈ ਸਾਡੀ ਸੁਣਵਾਈ ਨਹੀਂ ਕੀਤੀ। ਤੇ ਦਵਿੰਦਰ ਹੰਸ ਆਉਂਦਾ, ਉਹਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜੀ। ਮੰਨ ਲਓ ਜਿਹੜੀ ਵੀ ਸਰਕਾਰ ਆਉਂਦੀ ਹੈ, ਜਿੰਨੇ ਵੀ MLA ਆਉਂਦੇ ਨੇ, ਸਾਰੇ ਵੋਟਾਂ ਲੈ ਕੇ ਪਾਰ ਜਾਂਦੇ ਨੇ ਜੀ। ਇਸ ਫੱਟਿਆਂ ਦਾ ਕੋਈ ਹੱਲ ਨਹੀਂ ਕਰਦੇ, ਇਸ ਨਹਿਰ ਦਾ ਕੋਈ ਹੱਲ ਨਹੀਂ ਕਰਦੇ ਜੀ। ਕਮ ਤੋਂ ਕਮ 5-6 ਫੁੱਟ ਡੁੱਬੀ ਹੋਈ ਹੈ ਨਹਿਰ ਦਾ ਜਿਹੜਾ ਸਾਨੂੰ ਡਾਫ ਲੱਗੀ ਹੋਈ ਹੈ, ਉਹ ਡਾਫ ਕਰਕੇ ਸਾਰਾ ਏਰੀਆ ਜਿਹੜਾ ਆਪਣਾ ਵੀ ਮਾਰਚ ਆ ਰਿਹਾ ਖੰਭੇੜਾ ਜੀ।
ਫਸਲਾਂ ਡੁੱਬਣ ਤੇ ਆ।
ਵਿੱਚੇ ਪੰਜਾਬ ਦਾ ਆਉਂਦਾ ਜੀ, ਸਾਡਾ ਕੱਲਾ ਪਿੰਡ ਹਰਿਆਣੇ ਦਾ ਉਹ ਲਹਿਦਾ ਕੱਢਿਆ ਹੋਇਆ ਹਰਿਆਣਾ ਸਰਕਾਰ ਨੇ।
ਕਿਹੜਾ ਪਿੰਡ ਆ ਬਾਈ ਤੁਹਾਡਾ?
ਖੰਭੇੜਾ ਪਿੰਡ ਆ ਭਾਜੀ।
ਖੰਬੇੜਾ ਪਿੰਡ।
ਹਾਂਜੀ ਹਾਂਜੀ
ਹਰਿਆਣੇ ਦਾ ਪਿੰਡ ਪੰਜਾਬ ਵਾਲੀ ਸਾਈਡ ਆਇਆ ਹੋਇਆ ਤੇ ਉਹ ਡੁੱਬਣ ਤੇ ਆਇਆ ਹੋਇਆ ਪੂਰਾ।
ਹਾਂਜੀ, ਪੂਰਾ ਡੋਬਣ ਤੇ ਆਇਆ ਹੋਇਆ ਜੀ। ਇਹਨਾਂ ਨੇ ਸਾਨੂੰ ਮੰਨ ਲਓ ਪੰਜਾਬ 'ਚ ਹੀ ਸਮਝਿਆ ਹੋਇਆ ਸਾਨੂੰ, ਹਰਿਆਣੇ 'ਚ ਨਹੀਂ ਸਮਝਿਆ ਜੀ। ਸਿਰਫ ਸਾਡੇ ਤੋਂ ਵੋਟਾਂ ਲੈਣ ਆਉਂਦੇ ਨੇ ਆਹ, ਹੋਰ ਸਾਡੇ ਤੋਂ ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ। ਸਭ ਕੋਲ ਜਾਂਦੇ ਆ, ਜਿਹੜਾ ਵੀ ਡੀ ਸਾਹਿਬ ਆਉਂਦਾ, ਕੋਈ ਐਕਸ਼ਨ ਆ ਜੇ, ਸਭ ਨੂੰ ਮਿਲਦੇ ਆ ਵੀ ਸਾਡਾ ਕੋਈ ਹੱਲ ਤਾਂ ਕਰੋ, ਵੀ ਜਿਹੜੇ ਆ ਫੱਟੇ ਲਾਏ ਨੇ ਫੱਟੇ ਤਾਂ ਖੋਲ੍ਹੋ ਤੁਸੀਂ। ਨਾ ਜੀ ਅੱਜ ਖੋਲ੍ਹਾਂਗੇ, ਕੱਲ੍ਹ ਨੂੰ ਖੋਲ੍ਹਾਂਗੇ, ਕੋਈ ਗੱਲ ਨਹੀਂ, ਨਹਿਰ ਦੀ ਸਫਾਈ ਕਰਾਂਗੇ। 40-45 ਲੱਖ ਰੁਪਈਆ ਆਏ ਸਾਲ ਆਉਂਦਾ ਇਸ ਨਹਿਰ ਦਾ, ਮਿੱਟੀ ਚੁੱਕਣ ਦਾ ਵੀ ਆਉਂਦਾ, ਠੇਕੇਦਾਰ ਆਉਂਦਾ ਆਪਦਾ ਬਾਹਰੋਂ ਬਾਹਰੋਂ ਮਿੱਟੀ ਚੁੱਕ ਕੇ ਪਾਰ ਜਾਂਦਾ। ਜਿਹੜੇ ਸੈਂਪਲ ਨੇ ਉਹਨੂੰ ਕੋਈ ਸਾਫ਼ ਨਹੀਂ ਕਰਦੇ ਜੀ।
ਮਤਲਬ ਕਿ ਜਿਹੜੀ ਕਾਰਵਾਈ ਹੈ ਉਹ ਕਾਗਜ਼ਾਂ ਦੇ ਵਿੱਚ ਤਾਂ ਹੋ ਰਹੀ ਹੈ, ਗਰਾਊਂਡ ਲੈਵਲ ਤੇ ਨਹੀਂ ਹੋ ਰਹੀ।
ਹਾਂਜੀ ਭਾਜੀ, ਕਾਗਜ਼ਾਂ 'ਚ ਕਾਰਵਾਈ ਆ, ਗਰਾਊਂਡ ਦੇ ਵਿੱਚ ਕੁਝ ਨਹੀਂ ਹੈਗਾ ਜੀ।
ਜੇ ਗਰਾਊਂਡ ਲੈਵਲ ਤੇ ਸਫਾਈ ਹੁੰਦੀ ਤਾਂ ਅੱਜ ਉੱਥੋਂ ਕਿਤੇ ਨਾ ਕਿਤੇ ਜਿਹੜਾ ਇਹ ਹੜ੍ਹ ਦਾ ਖਤਰਾ ਹੈ ਲੋਕਾਂ ਦੇ ਸਿਰ ਤੇ ਚੜਿਆ ਹੋਇਆ, ਇਹ ਘਟ ਜਾਣਾ ਸੀ।
ਹਾਂਜੀ ਬਹੁਤ ਜ਼ਿਆਦਾ ਜੀ, ਸਾਨੂੰ ਤਾਂ ਫਰਕ ਹੀ ਨਹੀਂ ਸੀ ਪੈਣਾ, ਜਿੰਨਾ ਮਰਜ਼ੀ ਪਾਣੀ ਘੱਗਰ 'ਚ ਆ ਜਾਂਦਾ ਜੀ, ਸਾਡੀ ਕੋਈ ਫਸਲ ਨਹੀਂ ਸੀ ਮਰਨੀ ਜੇ ਕਿਤੇ ਫੱਟੇ ਚੱਕੇ ਹੁੰਦੇ ਜਾਂ ਉਹ ਨਹਿਰ ਸਾਫ਼ ਕੀਤੀ ਹੁੰਦੀ ਜੀ।
ਹਰਿਆਣੇ ਵਾਲੀ ਸਾਈਡ ਵੀ ਇਸ ਘੱਗਰ ਦੀ ਓਨੀ ਹੀ ਮਾਰ ਪੈਂਦੀ ਹੈ ਜਿੰਨੀ ਪੰਜਾਬ 'ਚ ਪੈਂਦੀ ਹੈ।
ਦੋਨੋਂ ਸਾਈਡਾਂ ਵੀਰੇ, ਦੋਵੇਂ ਸਟੇਟਾਂ ਨੂੰ ਉਨਾ ਹੀ ਨੁਕਸਾਨ ਹੁੰਦਾ। ਜਿੰਨੀ ਇਹ ਪੁਲ ਸਾਹਮਣੇ ਦੇਖ ਰਹੇ ਹੋ ਤੁਸੀਂ, ਇਹ ਸਾਹਮਣੇ ਵਾਲਾ ਦਿਖਾਓ। ਹੁਣੇ ਮੈਂ ਬਾਦਸ਼ਾਹਪੁਰ ਤੋਂ ਆਇਆ, ਜਿੰਨਾ 4 ਫੁੱਟ ਜਿਹੜਾ ਪੁਲ ਦਾ ਥੱਲੇ ਵਾਲਾ ਲੈਵਲ ਹੈ, ਸੇਮ ਲੈਵਲ ਹੈ ਬਾਦਸ਼ਾਹਪੁਰ ਤੋਂ ਅਰਚੀਕੇ ਦਾ। ਮੰਨ ਲਿਓ ਜਿਹੜਾ ਪਰਲੀ ਪੁਲੀ ਤੁਸੀਂ ਪੁਰਾਣੇ ਪੁਲ ਦੀ ਦੇਖ ਰਹੇ ਹੋ, ਉਹ ਥੋੜੀ ਜਿਹੀ ਜ਼ਿਆਦਾ ਉੱਚੀ ਹੈ।
ਅੱਛਾ,
ਜਿਹੜਾ ਇਹ ਲੈਵਲ ਹੈ ਪੁਲ ਦਾ, ਸੇਮ ਪੋਜੀਸ਼ਨ ਹੈ। 23 ਫੁੱਟ ਉਰੇ ਦੱਸ ਰਹੇ ਹੋ ਤੁਸੀਂ, ਬਾਕੀ ਉੱਥੇ ਵੀ 23 ਫੁੱਟ ਹੈ। ਬਾਕੀ ਨੀਵੀਆਂ ਜਗ੍ਹਾ 'ਚ ਪੰਜਾਬ 'ਚ ਕਈ ਜਗ੍ਹਾ ਨਿਕਲ ਵੀ ਰਿਹਾ, ਕਈ ਜਗ੍ਹਾ ਬੰਦ ਜਿਹੜਾ ਆਪਣਾ ਬੰਦ ਜਾ ਰਿਹਾ ਘੱਗਰ ਦੇ ਉਰਲੇ ਬੰਨੇ ਹਰਿਆਣੇ ਵਾਲੇ ਕੁਛ ਜਿਹੜੇ ਮੇਰੇ ਕਿਸਾਨ ਭਰਾ ਸਾਰੇ ਲੱਗੇ ਹੋਏ ਨੇ, ਮਤਲਬ ਮਜ਼ਬੂਤੀ ਥੋੜੀ ਠੀਕ ਕਰ ਰਹੇ ਬੰਨ।
ਟੁੱਟਿਆ ਵੀ ਹੈ ਕਿਤੋਂ ਬੰਨ ਬਾਈ ਅੱਗੇ ਤੋਂ?
ਬੰਨ ਬਈ ਪਹਿਲਾਂ ਸਰਕਾਰ ਨੇ ਥੋੜਾ ਬਹੁਤਾ ਪਤਲਾ ਕੀਤਾ ਹੋਇਆ ਸੀ, ਉਹਨੂੰ ਚੌੜਾ ਕਰ ਰਹੇ ਆ। ਜ਼ਿਮੀਂਦਾਰ ਭਰਾ ਸਾਰੇ ਲੱਗੇ ਹੋਏ ਆ, ਮਸ਼ੀਨਾਂ ਲੱਗੀਆਂ ਹੋਈਆਂ। ਰਾਤ ਅਸੀਂ ਵੀ 11 ਵਜੇ ਤੱਕ ਟਰੈਕਟਰ ਉੱਥੇ ਚਲਾਏ।
ਅੱਛਾ,
ਹਾਂ, ਬਾਕੀ ਹਲੇ ਸਥਿਤੀ ਸੇਮ ਹੀ ਹੈ।
ਜਿਹੜੀ ਬਾਦਸ਼ਾਹਪੁਰ ਤੋਂ ਉਰਲੀ ਸਾਈਡ ਮਤਲਬ ਪਤਲੇ ਜਿਹੜੀ ਨੀਵੇਂ ਜਗ੍ਹਾ ਉੱਥੇ ਪਾਣੀ ਨਿਕਲ ਰਿਹਾ ਥੋੜ੍ਹਾ ਥੋੜ੍ਹਾ, ਮਤਲਬ ਡੁੱਬ ਗਈਆਂ ਜਿਹੜੀਆਂ ਬੱਲੀਆਂ ਬੱਲੀਆਂ ਦਿਖ ਰਹੀਆਂ ਕਈ ਜਗ੍ਹਾ ਦਾ। ਮਤਲਬ ਬਾਕੀ ਪੋਜੀਸ਼ਨ ਜਿਹੜੀ ਲੇਵਲ ਦਾ ਲੇਵਲ ਹੈ, ਸੇਮ ਲੇਵਲ ਚੱਲ ਰਿਹਾ ਸਾਰੀ ਜਗ੍ਹਾ ਮਤਲਬ।
ਬਾਈ ਜੀ, ਤੁਸੀਂ ਦੱਸ ਰਹੇ ਹੋ ਕਿ ਜ਼ਿਮੀਂਦਾਰ ਭਰਾ ਹੀ ਉੱਥੇ ਜਿਹੜੇ ਆਪਣੇ ਐਫਰਟ ਦੇ ਨਾਲ ਬੰਨ ਨੂੰ ਮਜ਼ਬੂਤ ਕਰਨ ਲੱਗੇ, ਪ੍ਰਸ਼ਾਸਨ ਸਾਥ ਨਹੀਂ ਦੇ ਰਿਹਾ।
ਬਾਈ ਪ੍ਰਸ਼ਾਸਨ ਦੇ ਤਾਂ ਬੰਦੇ ਇਸ ਤਰ੍ਹਾਂ ਹੀ ਹੈ, ਕਈ ਜਗ੍ਹਾ ਬੰਦੇ ਪਹੁੰਚ ਵੀ ਰਹੇ ਆ, ਬਾਕੀ ਜ਼ਿਮੀਂਦਾਰ।
ਸਾਹਿਬ, ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ ਜੀ ਹਾਲ ਤੱਕ।
ਹੂੰ
ਪ੍ਰਸ਼ਾਸਨ ਦਾ ਹਾਲ ਤੱਕ ਕੋਈ ਬੰਦਾ ਨਹੀਂ ਦਿਖਿਆ, ਸਾਹਮਣੇ ਤੁਹਾਡੇ ਦਿਖ ਰਿਹਾ, ਸਾਰੇ ਪਿੰਡਾਂ ਦੇ ਬੰਦੇ ਨੇ ਜੀ, ਇੱਥੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ ਜੀ ਹਾਲ ਤੱਕ।
ਹੂੰ ਹੂੰ ਪ੍ਰਸ਼ਾਸਨ ਦੇ ਵੱਲੋਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਲੋਕਾਂ ਦੇ ਵਾਸਤੇ ਕੀਤੀਆਂ ਜਾਂਦੀਆਂ ਨੇ ਜਦੋਂ ਪਾਣੀ ਚੜ੍ਹਦਾ ਜਾਂ ਫਿਰ ਲੈਵਲ ਵੱਧਦਾ, ਲੋਕਾਂ ਦੇ ਲਈ ਖਤਰਾ ਪੈਦਾ ਹੁੰਦਾ ਹੈ?
ਬਿਲਕੁਲ ਹਾਲ ਤੱਕ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ ਜੀ।
ਹੂੰ
ਪਿੰਡਾਂ ਦੇ ਸਾਰੇ ਬੰਦੇ ਹੀ ਆਪਣੇ ਆਪਣੇ ਬੰਨ ਬਣਾਉਣ ਲੱਗੇ ਹੋਏ ਨੇ, ਆਪਣੇ ਆਪਣੇ ਏਰੀਏ ਨੂੰ ਸੇਫ ਕਰਨ ਲੱਗੇ ਹੋਏ ਨੇ।
ਹੂੰ
ਤੁਹਾਡੇ ਸਾਹਮਣੇ ਹੀ ਆ, 23 ਫੁੱਟ ਤੱਕ ਲੈਵਲ ਆ ਚੁੱਕਿਆ।
ਹੂੰ
ਜੇ 1 ਫੁੱਟ ਹੋਰ ਵਧ ਗਿਆ, ਮੰਨ ਕੇ ਚੱਲੋ ਸਾਰੀਆਂ ਫਸਲਾਂ ਤਬਾਹ ਨੇ।
ਹੂੰ ਕਿੰਨੇ ਕੁ ਪਿੰਡਾਂ ਦਾ ਨੁਕਸਾਨ ਹੈ ਇਸ ਸਾਈਡ ਜੇਕਰ ਪਾਣੀ ਵੱਧਦਾ ਹੈ?
ਮੰਨ ਕੇ ਚੱਲੋ ਜੀ ਤਕਰੀਬਨ ਤਕਰੀਬਨ ਪੰਜਾਬ ਤੇ ਹਰਿਆਣਾ ਸਾਰਾ ਹੀ ਖਤਮ ਹੈ ਜੀ।
ਹੂੰ
ਬਿਲਕੁਲ ਜੀ, ਪੰਜਾਬ ਅੱਧਾ ਪੰਜਾਬ ਤਾਂ ਖਤਮ ਹੋ ਚੁੱਕਿਆ ਹੈ, ਅੱਧਾ ਪੰਜਾਬ ਇਹ ਘੱਗਰ ਡੋਬ ਜੂਗਾ ਨਾਲ ਦੀ ਨਾਲ ਹੀ।
ਹੂੰ ਹੂੰ ਮਤਲਬ ਇਸ ਘੱਗਰ ਦੇ ਲਪੇਟ ਦੇ ਵਿੱਚ ਕਾਫੀ ਸਾਰੇ ਜਿਹੜੇ ਪਿੰਡ ਨੇ, ਕਾਫੀ ਸਾਰੇ ਜ਼ਿਲ੍ਹੇ ਨੇ ਪੰਜਾਬ ਦੇ ਆ ਜਾਣੇ ਨੇ।
ਬਿਲਕੁਲ ਜੀ, ਬਿਲਕੁਲ ਜੀ, ਇਹ 'ਚ ਕੋਈ ਸ਼ੱਕ ਨਹੀਂ।
ਤੇ ਬਾਈ ਜੀ, 23 ਦੇ ਵਿੱਚ ਜਦੋਂ ਇਹ ਘੱਗਰ ਦਾ ਪਾਣੀ ਵੱਧਦਾ, ਸਤਰ ਵੱਧਦਾ, 23 ਦੇ ਵਿੱਚ ਜਦੋਂ ਇਹ ਘੱਗਰ ਤੋਂ ਪਾਣੀ ਪਾਰ ਹੁੰਦਾ ਤਾਂ ਉਦੋਂ ਕਿੰਨਾ ਕੁ ਨੁਕਸਾਨ ਪੰਜਾਬ ਦੇ ਵਿੱਚ ਹੁੰਦਾ?
ਹਾਲੇ ਤੱਕ ਤਾਂ 2023 ਦੇ ਲੋਕਾਂ ਦਾ ਜਿਹੜਾ ਡੁੱਬਿਆ ਹੋਇਆ ਸਿਸਟਮ ਹੈ ਉਹ ਹਾਲੇ ਤੱਕ ਨਹੀਂ ਰਾਸ ਆਇਆ, ਤੇ ਹੁਣ ਤਾਂ ਜਿਹੜਾ ਆ ਚੁੱਕਿਆ ਤੇ ਆਉਣ ਵਾਲਾ ਹੈ ਉਹ ਹਾਲੇ ਤੱਕ ਕਿੱਥੇ ਰਾਸ ਆ ਜਾਊਗਾ ਜੀ।
ਹੂੰ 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 ਹੂੰ
ਗੌਰਮੈਂਟਾਂ ਨੇ ਹਾਲੇ ਤੱਕ ਤਾਂ ਉਹਦੇ ਬਾਰੇ ਨਹੀਂ ਪੁੱਛਿਆ 2023 ਬਾਰੇ, 2025 ਬਾਰੇ ਕੀ ਪੁੱਛਣਾ ਉਹਨਾਂ ਨੇ।
ਜਦੋਂ 23 ਦੇ ਵਿੱਚ ਨੁਕਸਾਨ ਹੁੰਦਾ, ਉਸ ਤੋਂ ਬਾਅਦ ਕਿਤੇ ਨਾ ਕਿਤੇ ਅਸੀਂ ਦੇਖਦੇ ਹਾਂ ਮੰਤਰੀ ਸਾਹਿਬ ਵੀ ਤੇ ਉਹਨਾਂ ਦੇ ਪੀਏ ਜਾਂ ਜੋ ਵੀ ਪ੍ਰਸ਼ਾਸਨ ਦੇ ਅਧਿਕਾਰੀ ਨੇ, ਉਹਨਾਂ ਨੇ ਬਹੁਤ ਫਿਰ ਵੀ ਹੈਲਪ ਕੀਤੀ ਹੈ। ਆਪ ਕਿਸ਼ਤੀਆਂ ਦੇ ਵਿੱਚ ਜਾ ਜਾ ਕੇ ਚੇਤਨ ਸਿੰਘ ਜੌੜਾ ਮਾਜਰਾ ਨੇ ਲੋਕਾਂ ਦੀ ਮਦਦ ਕੀਤੀ ਹੈ।
ਤੁਸੀਂ ਮੈਨੂੰ ਐਂ ਦਿਖਾਓ ਜੀ, ਹਾਲੇ ਤੱਕ ਇੱਕ ਵੀ ਕੋਈ ਮੰਤਰੀ, ਕੋਈ ਵੀ ਕਿਸੇ ਤਰ੍ਹਾਂ ਦਾ ਪ੍ਰਸ਼ਾਸਨ ਆਇਆ ਹੋਵੇ ਤਾਂ ਮੈਨੂੰ ਕਹੋ ਜੀ ਇੱਕ ਵਾਰੀ ਵੀ।
ਕੋਈ ਨਹੀਂ ਆਇਆ।
ਕੋਈ ਵੀ ਨਹੀਂ ਆਇਆ ਹਾਲੇ ਤੱਕ ਜੀ, ਹਾਲੇ ਤੱਕ ਇੱਕ ਵੀ ਦਿਖਾਓ ਜੀ ਮੈਨੂੰ ਕਿਸੇ ਤਰ੍ਹਾਂ ਦੀ, ਕਿਸੇ ਨੇ ਸਾਰ ਨਹੀਂ ਹਾਲੇ ਤੱਕ ਜੀ।
ਲੋਕਾਂ ਨੂੰ ਕੋਈ ਗਾਈਡਲਾਈਨਸ ਦਿੱਤੀਆਂ ਗਈਆਂ ਨੇ ਪ੍ਰਸ਼ਾਸਨ ਦੇ ਵੱਲੋਂ ਕਿ ਤੁਸੀਂ ਜੇਕਰ ਪਾਣੀ ਵੱਧਦਾ ਹੈ ਤਾਂ ਉਸ ਤੋਂ ਬਾਅਦ ਕਿਸ ਤਰ੍ਹਾਂ ਦੀਆਂ ਤੁਸੀਂ ਤਿਆਰੀਆਂ ਰੱਖਣੀਆਂ, ਕਿਸ ਤਰ੍ਹਾਂ ਤੁਸੀਂ ਆਪਣੇ ਆਪ ਨੂੰ ਸੇਫ ਇੱਥੋਂ ਕੱਢ ਕੇ ਲੈ ਕੇ ਜਾਣਾ ਹੈ, ਕੋਈ ਗਾਈਡਲਾਈਨਸ ਦਿੱਤੀਆਂ ਗਈਆਂ ਨੇ?
ਹਾਲੇ ਤੱਕ ਫਿਲਹਾਲ ਇੱਥੇ ਇਹ ਸਾਰੇ ਗਾਈਡਲਾਈਨਸ ਨਾ ਜੀ, ਜਿੱਥੇ ਕੁਝ ਹੈ ਨਹੀਂ ਉੱਥੇ ਨੇ, ਜਿੱਥੇ ਕੁਝ ਹੈਗਾ ਉੱਥੇ ਕੁਝ ਵੀ ਨਹੀਂ ਹੈ ਜੀ।
ਉੱਥੇ ਕੋਈ ਗਾਈਡਲਾਈਨ ਨਹੀਂ, ਕੋਈ ਤਿਆਰੀਆਂ ਪ੍ਰਸ਼ਾਸਨ ਦੇ ਵੱਲੋਂ?
ਹਾਂ ਬਿਲਕੁਲ ਨਹੀਂ ਜੀ, ਕੁਝ ਵੀ ਨਹੀਂ ਹੈ ਜੀ। ਦਿਖਾਓ ਜੀ ਇੱਥੇ
ਲੋਕ ਆਪਣੇ ਪੱਧਰ ਤੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰ ਰਹੇ ਨੇ ਫਿਰ?
ਲੋਕ ਤਾਂ ਜੀ ਦੇਖੋ ਸਾਹਮਣੇ ਉਧਰਲੇ ਪਾਸੇ ਜਾ ਕੇ ਦੇਖੋ, ਬੰਨ ਲਾਉਣ ਲੱਗੇ ਹੋਏ ਨੇ ਮੁੰਡੇ, ਆਪ ਲਾਉਣ ਲੱਗੇ ਹੋਏ ਨੇ ਆਪਦੇ ਆਪਦੇ ਤੌਰ ਤੇ।
ਹੂੰ ਹੂੰ ਹੂੰ
ਇੱਕ ਵੀ ਤਰ੍ਹਾਂ ਦਾ ਇਹੋ ਜਿਹਾ ਬੰਦਾ ਦਿਖਾਓ ਜਿਹੜਾ ਵੀ ਪ੍ਰਸ਼ਾਸਨ ਵੱਲੋਂ ਆਇਆ ਹੋਵੇ।
ਪਰ ਪ੍ਰਸ਼ਾਸਨ ਦੇ ਕੁਝ ਅਧਿਕਾਰੀ ਇੱਥੇ ਆਉਂਦੇ ਨੇ, ਅਸੀਂ ਦੇਖ ਰਹੇ ਹਾਂ, ਉਹ ਦੂਜੇ ਸਾਈਡ ਜਿਹੜੇ ਗਏ ਹੋਏ ਨੇ, ਉਹ ਸਿਰਫ ਇੱਥੇ ਜਾਇਜ਼ਾ ਲੈ ਰਹੇ ਨੇ।
ਇੱਕ ਵੀ ਪ੍ਰਸ਼ਾਸਨ ਦਾ ਆਇਆ ਬੰਦਾ ਦਿਖਾਓ ਜਿਹੜਾ ਆਇਆ ਹੋਵੇ ਇੱਥੇ।
ਉਹ ਅਧਿਕਾਰੀ ਆਏ ਹੋਏ ਨੇ ਪ੍ਰਸ਼ਾਸਨ ਦੇ ਦੂਜੀ ਉਹ ਫਿਰਦੇ ਨੇ, ਉਹ ਪ੍ਰਸ਼ਾਸਨ ਦੇ ਅਧਿਕਾਰੀ ਉਹ।
ਦਿਖਾਓ ਕਿੱਥੇ ਨੇ ਜੀ, ਬੁਲਾਓ। ਇੱਕ ਵੀ ਨਹੀਂ ਹੈਗਾ ਜੀ, ਪਿੰਡ ਦੇ ਨੇ ਸਾਰੇ ਬੰਦੇ।
ਪਿੰਡ ਦੇ ਬੰਦੇ ਨੇ ਉਹ ਸਾਰੇ
ਜਿਹੜਾ। ਹਾਂ, ਬੁਲਾਓ, ਬੁਲਾਓ, ਕਿੱਥੇ ਨੇ, ਉਹਨਾਂ ਦਾ ਕੀ ਪ੍ਰਬੰਧ ਹੈ ਇੱਥੇ, ਦਿਖਾਓ।
ਆਜੋ ਆਪਾਂ ਗੱਲਬਾਤ ਕਰ ਲੈਂਦੇ ਹਾਂ ਉਹਨਾਂ ਦੇ ਨਾਲ।
ਹਾਂ ਬਿਲਕੁਲ ਜੀ, ਬਿਲਕੁਲ।
ਆਪਾਂ ਪ੍ਰਸ਼ਾਸਨ ਦੇ ਅਧਿਕਾਰੀ ਉੱਥੇ ਆਏ ਹੋਏ ਨੇ ਤੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਬਾਈ ਹੋਰੀ ਕਹਿੰਦੇ ਨੇ ਕਿ ਪ੍ਰਸ਼ਾਸਨ ਦੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਤਿਆਰੀ ਨਹੀਂ, ਕੋਈ ਜਿਹੜਾ ਕਹਿ ਲਈਏ ਕਿ ਰਸਮੀ ਤੌਰ ਤੇ ਇੱਥੇ ਜਿਹੜੀਆਂ ਕੋਈ ਵੀ ਤਿਆਰੀ ਇਸ ਤਰ੍ਹਾਂ ਦੀ ਨਹੀਂ ਕੀਤੀ ਗਈ ਕਿ ਜੇਕਰ ਪਾਣੀ ਦਾ ਸਤਰ ਇੱਕਦਮ ਵੱਧ ਹੈ ਤਾਂ ਲੋਕਾਂ ਨੂੰ ਕਿਸ ਤਰ੍ਹਾਂ ਪਾਣੀ ਦੇ ਵਿੱਚੋਂ ਬਾਹਰ ਕੱਢਿਆ ਜਾਊਗਾ।
ਹਾਂ ਬਿਲਕੁਲ, ਕਿਸੇ ਤਰ੍ਹਾਂ ਦੀ ਕੋਈ ਕਿਸ਼ਤੀ ਹੋਵੇ।
और तो जायजा लेना आ रहा है भी कौन सी मरेगी कौन सी बचेगी, वो उन्हें लिखना आ रहा है भी उसके पैसे अपने अद्धे तेरे अद्धे मेरे।
ਹਾਂ,
ਹੂੰ
और क्या है प्रशासन का? हो रहा मैंने नहीं बताया कौन सी कोई तैयारी है हो रहा है।
ਇੱਕ ਵੀ ਬੰਦੇ ਨੇ ਜੀ, ਤੁਹਾਡਾ ਕੈਮਰਾ ਸਾਹਮਣੇ ਹੈ, ਮੈਂ ਆਵਾਜ਼ਾਂ ਮਾਰ ਰਿਹਾ, ਸੈਕਟਰੀ ਸਾਹਿਬ ਆ ਜਾਓ, ਵੀ ਇੱਕ ਵੀ ਬੰਦੇ ਨੇ ਇੱਧਰ ਦੇਖਿਆ ਹੋਵੇ ਦੇਣਦਾਰ ਆ ਜੀ।
एक भी बंदे ने 20 बाजा मार लिया, 20 बारी बाजा मार लिया, आया देखो 10
ਹੂੰ
सब पता भाई मिली भगत हो रही है भाई सारी।
ਹੂੰ
ਇਹ ਸਾਰੇ ਗਵਰਨਮੈਂਟ ਦੀਆਂ ਰਾਜਨੀਤੀਆਂ ਨੇ ਜੀ।
सब गवर्नमेंट चाल राज
ਹਰਿਆਣੇ ਵੱਲੋਂ ਵੀ ਕੋਈ ਤਿਆਰੀ ਨਹੀਂ ਹੈਗੀ ਸਰਕਾਰ।
ਹਰਿਆਣਾ ਵੱਲੋਂ ਨਾ ਪੰਜਾਬ ਵੱਲੋਂ ਕੋਈ ਤਿਆਰੀ ਨਹੀਂ ਹੈ। ਕੋਈ ਮਰੋ ਕੋਈ ਡੁੱਬੋ ਕੋਈ ਬਚੋ, ਬਾਅਦ में देखेंगे।
ਅੱਧਾ ਪੰਜਾਬ ਡੁੱਬੇ ਰਿਹਾ ਜੀ,
बस ਅੱਧਾ ਪੰਜਾਬ ਡੂਬ ਰਿਹਾ, ਅੱਧਾ ਹਰਿਆਣਾ ਡੂਬ ਗਿਆ।
ਹਰਿਆਣਾ ਦੇ ਪੰਜਾਬ ਨੂੰ ਡੁੱਬਣ ਦੀ ਤਿਆਰੀ ਆ।
ਹੂੰ
ਬਸ ਇਹ ਪਿੱਛੇ ਤੇ ਮਰ ਜਾਏਂਗੇ, ਬਾਅਦ में ਆਵੇਂਗੇ ਇੰਕਵਾਇਰੀ ਕਰਨ।
ਬਸ
ਹੂੰ
ਇਹ ਤਾਂ ਫੋਟੋਆਂ ਤਰਵਾ ਮਰ ਜਾਏ, ਬਸ ਵੋਟਾਂ ਮਾਰੇ ਆਵੇਂਗੇ, ਉਹ ਨਹੀਂ ਆਂਦੇ ਆ।
ਹੂੰ ਉਹ ਨਹੀਂ ਆਉਂਦੇ ਹੈਗੇ।
ਨਾ ਨਾ, ਉਹਨਾਂ ਸੋਏ ਪੜੇ ਆ ਸਾਰੇ।
ਤੁਹਾਡੇ ਸਾਹਮਣੇ ਜੀ ਘੱਗਰ ਦੇਖੋ ਕੀ ਕਹਿ ਰਿਹਾ।
ਹੂੰ ਹੂੰ
ਘੱਗਰ ਕਹਿੰਦਾ ਵੀ ਰਾਤੋਂ ਰਾਤ ਤੁਹਾਡੇ ਫਸਲਾਂ ਡੁੱਬਣੀ ਹੈ।
ਹੂੰ
ਇੱਕ ਵੀ ਬੰਦਾ ਉਹ ਸਾਹਮਣੇ ਖੜੇ ਨੇ, ਇੱਕ ਵੀ ਬੰਦਾ ਆਇਆ ਹੋਵੇ ਤਾਂ ਕਹੋ, ਇੱਕ ਇੱਧਰ ਵੀ ਮੂੰਹ ਕਰਿਆ ਹੋਵੇ ਵੀ ਹਾਂ ਅਸੀਂ ਆਵਾਜ਼ਾਂ ਮਾਰ ਰਹੇ ਹਾਂ ਤਾਂ ਕਹੋ ਸਾਨੂੰ।
ਹੂੰ ਬਾਈ ਕਿਉਂ ਨਹੀਂ ਆ ਰਹੇ ਹੋ ਇੱਧਰ, ਕੀ ਕੀ ਗੱਲਬਾਤ ਲੱਗਦੀ ਹੈ?
ਵੀਰ ਜੀ, ਉਹਨਾਂ ਦੀ ਤਿਆਰੀ ਕੋਈ ਨਹੀਂ ਇੱਥੇ ਆਉਣਾ, ਝੂਠੇ ਹੋਣਾ ਉਹਨਾਂ ਇੱਥੇ ਆ ਕੇ।
ਹੂੰ
ਉਹ ਤਾਂ ਦਿਖ ਨਹੀਂ ਦਿਆ ਵੀ ਹੈਗੇ ਨੇ ਝੂਠੇ ਨੇ। ਕੀ ਤਿਆਰੀ ਇੱਥੇ ਦੱਸ ਦਿਓ। ਇਹ ਵੇਖਣ ਕੀ ਆਏ ਨੇ?
ਹੂੰ
ਤਮਾਸ਼ਾ ਵੇਖਣ ਆਏ ਨੇ ਬਸ,
ਹੂੰ
ਇਹ ਤਾਂ ਨਹੀਂ ਦੇਖਣਾ ਐਵੇਂ ਡੁੱਬेंगे ਕਿ ਨਹੀਂ ਡੁੱਬੇ ਆਲਾ ਬਚੋ।
ਇਹ ਤਾਂ ਤਮਾਸ਼ਾ ਹੀ ਹੈ। ਜੇ ਕੁਝ ਤਿਆਰੀ ਹੁੰਦੀ ਹੁੰਦੀ ਇਹਨਾਂ ਦੀ,
ਹਰਿਆਣਾ ਪੰਜਾਬ ਦੇ ਦੋਵੇਂ ਪਿੰਡਾਂ ਦੇ ਸਟੇਟਾਂ ਦੇ ਮੁੰਡੇ ਖੜੇ ਨੇ ਇੱਥੇ ਜੀ,
ਠੀਕ ਹੈ ਜੀ।
ਹੂੰ
ਇੱਥੇ
ਕਿਸਾਨ ਵੀਰ ਖੜੇ ਨੇ ਸਾਡੇ। ਇੱਕ ਵੀ ਬੰਦਾ ਦਿਖਾਓ ਜੀ, ਇੱਕ ਵੀ ਬੰਦਾ ਇਹ ਕਹਿ ਦੇਵੇ ਵੀ ਹਾਂ ਵੀ ਤਿਆਰੀ ਹੈ ਇਹਨਾਂ ਬੰਦੇ ਦੀ।
ਕੋਈ ਤਿਆਰੀ ਹੈਗੀ ਇਹਨਾਂ ਦੀ? ਵੀਰ ਜੀ, ਕੋਈ ਤਿਆਰੀ ਨਹੀਂ। ਇੱਥੇ ਤੇ ਆਪਣੇ ਹੀ ਦਿਲੋਂ ਚੱਲ ਕੇ ਆ, ਜੇ ਕੋਈ ਦਿੱਕਤ ਦੇਖੀ ਭਾਵੇਂ ਸਾਡੇ 2 ਦਿਨ ਲੱਗ ਜਾਣ ਜਾਂ 4 ਦਿਨ ਲੱਗਣ, ਅਸੀਂ ਸੇਵਾ ਕਰਾਂਗੇ ਇੱਥੇ ਖੜ ਕੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹੂੰ
ਪਰ ਇਹਨਾਂ ਵੱਲੋਂ ਪੁੱਛੋ ਨਾ,
ਇੱਕੋ ਪਾਸੇ ਚੱਲ ਵੀ ਸਾਡੀ ਸੇਵਾ ਚੱਲ ਵੀ ਰਹੀ ਹੈ। ਉਹ ਦੇਖੋ ਉੱਧਰ ਜਾ ਕੇ ਟਰੈਕਟਰ ਵਾਲੇ ਚੱਲ ਰਹੇ ਨੇ, ਬੰਨ ਬਣਾ ਰਹੇ ਆ, ਪੱਕੇ ਕਰ ਰਹੇ ਆ ਬੰਨ।
ਹੂੰ ਹੂੰ
ਜੇ ਇੱਥੇ ਲੋੜ ਪਈ ਇੱਧਰ ਵੀ ਕਰਾਂਗੇ।
ਅਸੀਂ ਤਾਂ ਹੀ ਖਲੋਤੇ ਆ ਇੱਥੇ ਵੀ ਕੋਈ ਜੀ ਦਿੱਕਤ ਪੈਂਦੀ ਏ ਆਪਾਂ ਸੇਵਾ ਕਰਾਂਗੇ ਰਲ ਮਿਲ ਕੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹੂੰ ਹੂੰ ਬਾਈ ਜੀ, ਤੁਹਾਡਾ ਪਿੰਡ ਇਸ ਘੱਗਰ ਤੋਂ ਕਿੰਨੀ ਕੁ ਦੂਰ ਪੈਂਦਾ?
ਅਸੀਂ ਹੈ ਤੇ ਵੀਰੇ ਸਮਾਣੇ ਦੇ ਆ, ਪਰ ਫਿਰ ਖਿੱਚ ਪੀੜ ਤੇ ਹੈਗੀ ਏ।
ਹੂੰ ਹੂੰ
ਜੇ ਜ਼ਿਮੀਂਦਾਰ ਤੰਗ ਹੈ ਤੇ ਆਪਾਂ ਸਾਰੇ ਤੰਗ ਆ।
ਹੂੰ
ਜੇ ਕਾਸ਼ਤਕਾਰ ਤੰਗ ਹੋ ਗਿਆ ਤੇ ਸਾਰੇ ਤੰਗ ਹੋਣਗੇ, ਇਹ ਨਹੀਂ ਇਕੱਲਾ ਮੈਂ ਹੋਵਾਂਗਾ, ਸਾਰੇ ਹੀ ਹੋਣਗੇ, ਵਪਾਰੀ ਵੀ ਹੋਣਗੇ, ਦੁਕਾਨਦਾਰ ਵੀ ਹੋਣਗੇ, ਸਾਰੇ ਹੋਣਗੇ ਵੀਰ ਜੀ।
ਹੂੰ ਹੂੰ ਹੂੰ
ਜੇ ਇਹ ਖੁਸ਼ ਨੇ ਤੇ ਆਪਾਂ ਸਾਰੇ ਖੁਸ਼ ਹਾਂ, ਜੇ ਇਹ ਖੁਸ਼ ਨਹੀਂ ਤੇ ਕੋਈ ਖੁਸ਼ ਨਹੀਂ ਗਾ ਜੀ।
ਹੂੰ ਕਿਤੇ ਨਾ ਕਿਤੇ ਫਸਲਾਂ ਨੇ ਜਿਹੜੀਆਂ, ਉਹੀ ਹਰੇਕ ਬੰਦੇ ਦੇ ਖਾਣ ਦਾ ਸਾਧਨ ਹੈ, ਉਹੀ ਆ ਕੇ ਗੱਲ ਉਹੀ ਟਿਕਦੀ ਹੈ ਕਿ ਨੋ ਫੂਡ ਨੋ ਫਾਰਮਰ ਵਾਲੀ ਗੱਲ ਹੈ ਕਿ ਜੇਕਰ ਜ਼ਿਮੀਂਦਾਰ ਉਗਾਊਗਾ ਨਹੀਂ, ਜ਼ਿਮੀਂਦਾਰ ਦੇ ਖੇਤਾਂ 'ਚ ਫਸਲ ਨਹੀਂ ਹੋਊਗੀ ਤਾਂ ਅਸੀਂ ਖਾਵਾਂਗੇ ਕੀ?
ਵੀਰ ਜੀ ਬਸ ਜੀ ਬਸ, ਉਹੀ ਗੱਲ ਆ ਜਾਂਦੀ ਹੈ ਵੀਰ ਜੀ। ਜਦੋਂ ਜ਼ਿਮੀਂਦਾਰ ਦੀ ਫਸਲ ਵਧੀਆ ਹੁੰਦੀ ਹੈ ਸ਼ਹਿਰ ਦੇ ਵਿੱਚ, ਉਦੋਂ ਸਾਨੂੰ ਰੌਣਕ ਦਿਖਦੀ ਹੈ।
ਹੂੰ
ਜੇ ਇੱਕ ਸਾਲ ਫਸਲ ਮਾੜੀ ਹੁੰਦੀ, ਸ਼ਹਿਰ ਦੇ ਵਿੱਚ ਗਾਹਕ ਹੀ ਨਹੀਂ ਹੁੰਦਾ।
ਵੀਡੀਓ ਸਾਹਿਬ ਮੌਜੂਦ ਨੇ ਜਿਹੜੇ ਕਿ ਇੱਥੇ ਹਾਲਾਤਾਂ ਦਾ ਜਾਇਜ਼ਾ ਲੈਣ ਆਏ ਨੇ। ਗੱਲਬਾਤ ਕਰਦੇ ਹਾਂ ਸਰ, ਕਿਸ ਤਰ੍ਹਾਂ ਦੀ ਤਿਆਰੀ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਹੈ ਕਿ ਜੇਕਰ ਇੱਕਦਮ ਇਸ ਜਿਹੜਾ ਕਿ ਘੱਗਰ ਦੇ ਵਿੱਚ ਪਾਣੀ ਵੱਧਦਾ ਹੈ ਤਾਂ ਲੋਕਾਂ ਨੂੰ ਕਿਸ ਤਰ੍ਹਾਂ ਦੀਆਂ ਗਾਈਡਲਾਈਨਸ ਦਿੱਤੀਆਂ ਗਈਆਂ ਨੇ ਕਿ ਜੇਕਰ ਪਾਣੀ ਵੱਧ ਜਾਂਦਾ ਹੈ ਤਾਂ ਉਹਨਾਂ ਨੇ ਕਿਸ ਤਰ੍ਹਾਂ ਉਹਨਾਂ ਹਾਲਾਤਾਂ ਦੇ ਵਿੱਚੋਂ ਬਚ ਕੇ ਨਿਕਲਣਾ ਹੈ?
ਦੇਖੋ ਜੀ, ਗੱਲ ਇਹ ਆ ਵੀ 2023 ਚ ਵੀ ਹੜ੍ਹ ਆਏ ਸੀ।
ਹੂੰ
ਤਕਰੀਬਨ ਮੈਕਸੀਮਮ ਇੱਥੇ ਦੇ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ, ਅਸੀਂ ਕਿੰਨੀ ਹੈਲਪ ਕੀਤੀ ਆ।
ਹੂੰ
ਕਿਸ਼ਤੀਆਂ ਲਾ ਕੇ ਅਸੀਂ ਡੋਰ ਟੂ ਡੋਰ ਵੀ ਜਾਂਦੇ ਰਹੇ ਹਾਂ, ਰਾਸ਼ਨ ਵਗੈਰਾ ਜੋ ਵੀ ਹੈਗਾ ਸਾਰਾ ਕੁਝ ਅਸੀਂ ਵੰਡਦੇ ਰਹੇ ਹਾਂ।
ਹੂੰ ਹੂੰ ਹੂੰ
ਇਹ ਜਦੋਂ ਵੀ ਅਲਰਟ ਆਇਆ, ਅਸੀਂ ਮਾਰਨਿੰਗ ਸਵੇਰੇ ਅਸੀਂ ਇੱਥੇ ਸਾਜਰੇ ਇੱਥੇ ਮੈਂ ਗੇੜਾ ਮਾਰਦਾ, ਦੁਪਹਿਰੇ ਮਾਰਦਾ, ਸ਼ਾਮ ਨੂੰ SDM ਸਾਹਿਬ, AD DC ਸਾਹਿਬ, ਸਾਰਾ ਪ੍ਰਸ਼ਾਸਨ ਜਿਹੜਾ ਲੱਗਿਆ ਵਾ।
ਹੂੰ ਹੂੰ
ਅਸੀਂ ਨੇ ਜਿਹੜੀ ਹੈਗੀ ਆ ਤਿਆਰੀ ਫੁੱਲ ਕਰੀ ਵੀ ਆ। ਤਰਪਾਲਾਂ ਦੋ ਸਾਡੇ ਕੋਲ ਕਿਸ਼ਤੀਆਂ ਨੇ, ਮੋਟਰ ਬੋਟ ਨੇ ਸਾਡੀਆਂ ਇੱਥੇ ਖੜ੍ਹੀਆਂ ਨੇ। ਜੇ ਇਨ ਕੇਸ ਕਿਸੇ ਨੂੰ ਇਵੈਕੂਏਟ ਕਰਨਾ ਹੋਇਆ, ਐਵੈਕੂਏਸ਼ਨ ਸੈਂਟਰ ਬਣਾਏ ਹੋਏ ਨੇ ਸਾਡੇ ਉੱਥੇ, ਸਾਰਾ ਖਾਣ ਪੀਣ ਦਾ ਪ੍ਰਬੰਧ ਕਰਿਆ ਵਾ, ਬਿਸਤਰਿਆਂ ਦਾ ਪ੍ਰਬੰਧ ਕਰਿਆ ਵਾ।
ਹੂੰ ਹੂੰ ਕਿੱਥੇ ਬਣਾਏ ਹੋਏ ਨੇ ਸੈਂਟਰ ਉਹ?
ਸਾਡਾ ਇੱਕ ਤਾਂ ਕਰਹਾਲੀ ਕਾਲਜ ਵਿੱਚ ਆ, ਇੱਕ ਇੱਥੇ ਆਪਣੇ ਰਾਮਨਗਰ ਬਖਸ਼ੀ ਵਾਲੇ ਗੁਰਦੁਆਰਾ ਸਾਹਿਬ ਆ।
ਗੁਰਦੁਆਰਾ ਸਾਹਿਬ ਦੇ ਵਿੱਚ? ਸਰ, ਉਹ ਗੁਰਦੁਆਰਾ ਸਾਹਿਬ ਦੀ ਜਿਹੜੀ ਅਸੀਂ ਦੇਖ ਕੇ ਆਏ ਬਿਲਡਿੰਗ ਕੋਈ ਬਾਹਲੀ ਵੱਡੀ ਤਾਂ ਹੈ ਨਹੀਂ, ਉਹਦੇ ਕਿੰਨੇ ਕੁ ਲੋਕ ਇਕੱਠੇ ਹੋ ਸਕਦੇ ਨੇ ਜੀ?
ਨਹੀਂ, ਉਹਦੇ 'ਚ ਮੇਰੀ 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 ਗੱਲ ਸੁਣ, ਮੇਰੀ ਗੱਲ, ਉਹਦੇ 'ਚ 100 ਕੁ ਬੰਦਾ ਉੱਥੇ ਰਹਿ ਸਕਦਾ ਹੈ। ਇਹ ਤੋਂ ਇਲਾਵਾ ਜਿਹੜਾ ਉੱਥੇ ਆ ਘੱਟੋ ਘੱਟ 2-3 ਹਜ਼ਾਰ ਬੰਦਾ ਕਰਹਾਲੀ ਰਹਿ ਸਕਦਾ ਕਾਲਜ ਵਿੱਚ।
ਕਰਹਾਲੀ ਕਾਲਜ, ਤੁਹਾਡਾ ਪਿੰਡ ਕਰਹਾਲੀ ਸਾਹਿਬ ਹੈਗੇ ਆ ਇੰਨੀ ਕੁ ਜਗ੍ਹਾ ਵੀ ਉੱਥੇ ਰਹਿ ਸਕਦੇ ਨੇ ਬੰਦੇ ਇੰਨੇ?
ਨਹੀਂ ਜੀ,
ਇਸ ਤਰ੍ਹਾਂ ਕਰਦੇ ਆ ਜੀ, ਮੇਰੇ ਨਾਲ ਚੱਲਣ ਇਹ, ਆਪਾਂ ਤੁਹਾਨੂੰ ਦਿਖਾ ਦਿੰਦੇ ਵੀ ਕਿੰਨੇ ਰਹਿ ਸਕਦੇ ਨੇ ਉੱਥੇ।
2-3 ਹਜ਼ਾਰ ਬੰਦੇ ਜੀ। ਹੂੰ ਹੂੰ
ਅੱਠ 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 10 8 10
ਨਹੀਂ ਅਸੀਂ ਰੂਮ ਰਾਮ ਤਾਂ ਨਹੀਂ ਦੇਖੇਗੇ ਜੀ, ਅਸੀਂ ਉਂਝੋ ਕਹਿ ਦਈਏ।
ਹੂੰ
8 10 ਵੱਡੇ ਹਾਲ ਨੇ।
ਵੱਡੇ ਹਾਲ ਨੇ ਜੀ।
ਹਾਂ ਹਾਂ, ਐਵੇਂ ਜੇ ਅਧੂਰੀ ਜਾਣਕਾਰੀ ਨਹੀਂ ਦੇਣੀ ਚਾਹੀਦੀ।
ਹੂੰ ਮਤਲਬ ਤੁਸੀਂ ਕਰਹਾਲੀ ਸਾਹਿਬ ਕਾਲਜ ਦੇ ਵਿੱਚ ਜਿਹੜੀ ਤਿਆਰੀ ਹੈ ਉੱਥੇ ਕਰਕੇ ਰੱਖੀ ਹੋਈ ਹੈ ਕਿ ਰੱਬ ਨਾ ਕਰੇ ਜੇਕਰ ਹਾਲਾਤ ਵਿਗੜਦੇ ਨੇ।
ਹਾਂ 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 ਹਾਂ, ਰੱਬ ਨਾ ਕਰੇ, ਅਸੀਂ ਨਾ ਸਾਰੇ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰਾਈ ਵੀ ਆ ਵੀ ਆਪਣਾ ਆਪਣਾ ਅਲਰਟ ਰਹੋ, ਜੇਕਰ ਪਾਣੀ ਵੱਧਦਾ ਤਾਂ ਆਪਾਂ ਤੁਹਾਨੂੰ ਇਵੈਕੂਏਟ ਕਰਕੇ ਫਲਾਣੀ ਫਲਾਣੀ ਜਗ੍ਹਾ ਲੈ ਕੇ ਜਾਵਾਂਗੇ।
ਕੋਈ ਗਾਈਡਲਾਈਨਸ ਵੀ ਦਿੱਤੀਆਂ ਗਈਆਂ ਨੇ ਪ੍ਰਸ਼ਾਸਨ ਦੇ ਵੱਲੋਂ ਕਿ ਹਾਂ ਜੇਕਰ ਪਾਣੀ ਵੱਧਦਾ ਤਾਂ ਤੁਸੀਂ ਆਪਣੇ ਆਪ ਨੂੰ ਬਚਾ ਕਿਵੇਂ ਸਕਦੇ ਹੋ?
ਬਿਲਕੁਲ ਦਿੱਤੇ ਆ, ਮੈਨੇ ਇਹਨਾਂ ਨੂੰ ਕਿਹਾ ਵਾ ਵੀ ਜੇ ਪਾਣੀ ਵਧਣ ਲੱਗਿਆ, ਖੇਤਾਂ ਤੋਂ ਇਲਾਵਾ ਤੁਹਾਡੇ ਰਸਤੇ ਬੰਦ ਹੋਣ ਲੱਗੇ, ਅਸੀਂ ਵੀ ਆਵਾਂਗੇ ਹੈਲਪ ਕਰਨ ਲਈ। ਅਸੀਂ ਟਰੈਕਟਰ 'ਤੇ ਆਏ, ਮਸ਼ੀਨਰੀ 'ਤੇ ਆਈਏ, ਚਾਹੇ ਅਸੀਂ ਆਪਣੇ ਇੱਥੇ ਬੋਟਸ ਨੇ ਉਹਨਾਂ ਦੇ ਰਾਹੀਂ ਜਾਈਏ। ਅਸੀਂ ਪਿਛਲੇ ਸਾਲ ਵੀ ਜਾਂਦੇ ਰਹੇ ਹਾਂ ਅਤੇ ਸਾਡੀ ਫੁੱਲ ਤਿਆਰੀ ਆ ਜਿਹੜੀ ਵੀ ਹੈਗੀ। ਇਹਨਾਂ ਨੂੰ ਲੋੜ ਹੋਊਗੀ, ਇਹਨਾਂ ਨੂੰ ਕਿਹਾ ਵਾ ਐ ਨਹੀਂ ਕਿ ਕੋਈ ਵੀ ਚੀਜ਼ ਦੀ ਲੋੜ ਆ ਸਾਨੂੰ ਕਾਲ ਕਰਿਓ। ਸਰਪੰਚ ਸਾਹਿਬ ਨੇ ਇੱਥੇ 4-5 ਪਿੰਡਾਂ ਦੇ, ਮੇਰਾ ਨੰਬਰ ਇਹਨਾਂ ਕੋਲ ਹੈਗਾ, ਸੈਕਟਰੀ ਸਾਹਿਬਾਨਾਂ ਦਾ ਹੈਗਾ, ਤਕਰੀਬਨ ਸਾਰੇ ਜਾਣਦੇ ਹੀ ਨੇ।
ਕਿਉਂਕਿ ਮਾਝੇ ਦੇ ਏਰੀਏ ਦੇ ਵਿੱਚ ਵੀ ਇਸੇ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਤਿਆਰੀ ਕੀਤੀ ਗਈ ਸੀ, ਪਰ ਉਸ ਦੇ ਬਾਵਜੂਦ ਵੀ ਜਿਹੜਾ ਹਾਲਾਤਾਂ ਨੇ, ਜਿਹੜਾ ਨੁਕਸਾਨ ਹੈ ਉਹ ਵੱਡੇ ਪੱਧਰ ਤੇ ਹੋਇਆ।
ਉਹ ਐਦਾਂ ਗੱਲ ਆ ਜੀ, ਇਹ ਅਸੀਂ ਮਨੀਟਰ ਕਰਦੇ ਰਹੇ ਨੇ ਪਿੱਛੋਂ ਕਿੰਨੀ ਗੇਜ ਆ, ਕਿੰਨਾ ਪਾਣੀ ਉੱਥੇ ਰਾਈਜ਼ ਹੋਇਆ, ਕਿੰਨਾ ਫਾਲ ਹੋਇਆ ਹੈ। ਉਹਦੇ ਅਕੋਰਡਿੰਗ ਅਸੀਂ ਜਿਹੜਾ ਹੈਗਾ ਉੱਥੇ 12-13 ਘੰਟੇ 15 ਘੰਟੇ ਤੱਕ ਪਾਣੀ ਇੱਥੇ ਪਹੁੰਚਦਾ, ਅਸੀਂ ਉਹਦੇ ਹਿਸਾਬ ਨਾਲ ਅਸੀਂ ਅਲਰਟ ਰਹਿੰਦੇ ਹਾਂ।
ਕਿੰਨਾ ਪਾਣੀ ਵਧਿਆ ਘਟਿਆ ਸਰ ਹੁਣ 2-3 ਦਿਨਾਂ ਦੇ ਵਿੱਚ?
ਜਿਹੜਾ ਹੈਗਾ ਪਿਛਲੇ 2-3 ਦਿਨਾਂ ਦੇ ਵਿੱਚ 21 ਤੇ ਚੱਲ ਰਿਹਾ ਸੀ, ਅੱਜ 23 ਤੇ ਵੀ ਹੋ ਗਿਆ, ਹੁਣ 23 ਤੋਂ ਡਾਊਨ ਜਾਣ ਲੱਗ ਗਿਆ। ਪਿੱਛੇ ਪਾਣੀ ਘਟਿਆ, ਇਸ ਕਰਕੇ ਹੁਣ ਡਾਊਨ ਹੀ ਜਾਊਗਾ। ਰੱਬ ਮਿਹਰ ਕਰੇ, ਪਰਮਾਤਮਾ ਦੀ ਉਹ ਹੋਣੀ ਚਾਹੀਦੀ ਆ, ਕਿਰਪਾ ਹੋਣੀ ਚਾਹੀਦੀ ਆ ਸਾਰੇ ਪਰਮਾਤਮਾ ਦੇ। ਅਸੀਂ ਵੀ ਤੁਹਾਡੇ ਨਾਲ ਆ, ਅਸੀਂ ਕੋਈ ਬੇਗਾਨੇ ਨਹੀਂ ਹੈਗੇ, ਅਸੀਂ ਵੀ ਸੁੱਖ ਸੁੱਖਦੇ ਆ, ਜਿੰਨੀ ਵੀ ਹੋਗੀ ਵੱਧ ਤੋਂ ਵੱਧ ਹੈਲਪ ਕਰਾਂਗੇ।
ਹੂੰ ਜੀ।
ਹਾਂ।
ਤਾਂ ਸਰ, ਜੇਕਰ ਰੱਬ ਨਾ ਕਰੇ ਇੱਥੇ ਪਾਣੀ ਵੱਧਦਾ ਹੈ ਤੇ ਅੱਗੇ ਇੱਕ ਬਾਈ ਹੋਰੀ ਦੱਸ ਰਹੇ ਸੀ, ਕਹਿੰਦੇ ਵੀ ਅੱਗੇ ਜਿਹੜੇ ਹਾਂਸੀ ਬੁਟਾਣਾ ਨਹਿਰ ਹੈ ਉਹਦੇ ਜਿਹੜੇ ਫਲੱਡ ਗੇਟ ਨੇ ਉਹ ਨਾ ਖੋਲ੍ਹਣ ਦੀ ਜਿਹੜੀ ਗੱਲ ਆਖੀ ਗਈ ਹੈ, ਕਿਉਂਕਿ ਜੇਕਰ ਉਹ ਫਲੱਡ ਗੇਟ ਨਹੀਂ ਖੋਲ੍ਹੇ ਜਾਂਦੇ ਤਾਂ ਓਬਵੀਅਸਲੀ ਇੱਥੇ ਪਾਣੀ ਵਧੂਗਾ ਹੀ ਵਧੂਗਾ।
ਯਾਰ, ਇਹ ਸਟੇਟ ਟੂ ਸਟੇਟ ਦਾ ਮਸਲਾ ਹੈਗਾ, ਅਸੀਂ ਵੀ ਦੇਖ ਕੇ ਆਏ ਹਾਂ। ਸਾਡੇ ਡੀ ਸਾਹਿਬ ਆਏ ਸੀ, ਡੀ ਸਾਹਿਬ ਨੂੰ ਮੈਂ ਦੱਸਿਆ ਵੀ ਆਪਾਂ ਡੀਸੀ ਟੂ ਡੀਸੀ ਲੈਵਲ 'ਤੇ ਇਹਦਾ ਕੰਟੈਕਟ ਕਰਨ, ਕਿਉਂਕਿ ਆਹ ਟਾਈਮ ਆ ਜਿਹੜਾ ਅੱਜ ਦਾ, ਉਹ ਫਲੱਡ ਜਿਹੜੇ ਹੈਗੇ ਨੇ, ਜੋ ਮਿੱਟੀ ਦੱਸਦੇ ਨੇ ਲੋਕ, ਉੱਥੇ ਕਾਫੀ ਮਿੱਟੀ ਆ, ਹੁਣ ਤਾਂ ਉੱਥੇ ਮਿੱਟੀ ਵੀ ਨਹੀਂ ਕੱਢੀ ਜਾਣੀ। ਇਹ ਜਿਹੜੇ ਹੈਗੇ ਸੀ ਇਹ ਪਹਿਲਾਂ ਕਰਨੇ ਵਾਲੇ ਸੀਗੇ, ਜੇ ਕੋਈ ਹੈਗੇ ਸੀ ਪਹਿਲਾਂ, ਪਿਛਲੇ ਸਾਲ ਵੀ ਇਹੀ ਹੋਇਆ ਸੀਗਾ। ਅਸਲ ਵਿੱਚ ਇਹ ਹਾਂਸੀ ਬਟਾਣਾ ਨਹਿਰ ਕਰਕੇ ਇੱਥੇ ਡਾਫ ਲੱਗਦੀ ਆ, ਉਹਦੇ ਕਰਕੇ ਜਿਹੜਾ ਹੈਗਾ ਆਪਣਾ ਮੀਰਾਪੁਰ ਚੋਆ ਨਾ ਬੈਕ ਮਾਰ ਜਾਂਦਾ, ਮੀਰਾਪੁਰ ਚੋਏ ਵਾਲਾ ਪਾਣੀ ਆ ਜਿਹੜਾ ਇਹ ਸਾਰੇ ਫੀਲਡ ਦੇ ਵਿੱਚ ਫੈਲ ਜਾਂਦਾ ਹੈਗਾ। ਪ੍ਰੋਬਲਮ ਹਾਂਸੀ ਬਟਾਣਾ ਜਿਹੜਾ ਹੈਗਾ ਸੈਂਫਲ ਆ, ਉਹਦੇ ਕਰਕੇ ਹੋ ਰਹੀ ਆ।
ਮਤਲਬ ਸਰਕਾਰ ਦੇ ਵੱਲੋਂ ਪੂਰੀਆਂ ਤਿਆਰੀਆਂ ਨੇ ਜੇਕਰ
ਸਰਕਾਰ ਵੱਲੋਂ ਪੂਰੀਆਂ ਤਿਆਰੀਆਂ ਨੇ ਜੀ। ਅਸੀਂ ਤਾਂ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਇਹੋ ਜਿਹੀ ਸਥਿਤੀ ਨੌਬਤ ਨਾ ਆਵੇ। ਫਿਰ ਵੀ ਪਿੱਛੇ ਪਾਣੀ ਘਟ ਰਿਹਾ ਹੈਗਾ, ਅਸੀਂ ਉਮੀਦ ਕਰਦੇ ਹਾਂ ਕਿ ਇਹ ਇਲਾਕਾ ਜਿਹੜਾ ਸੁਰੱਖਿਅਤ ਰਹੂਗਾ।
ਜੀ, ਧੰਨਵਾਦ ਸਰ।
ਧੰਨਵਾਦ।
ਤਾਂ ਜਿਸ ਤਰ੍ਹਾਂ ਕਿ ਸਰ ਨੇ ਦੱਸਿਆ ਕਿ ਜੇਕਰ ਇਸ ਤਰ੍ਹਾਂ ਹਾਲਾਤ ਵਿਗੜਦੇ ਵੀ ਨੇ ਤਾਂ ਪੂਰੀ ਤਿਆਰੀ ਹੈ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਦੇ ਵੱਲੋਂ ਦੋ ਰਾਹਤ ਕੈਂਪ ਵੀ ਬਣਾਏ ਗਏ ਨੇ, ਇਹਨਾਂ ਨੇ ਦੋ ਨਾਵਾਂ ਪਿੰਡਾਂ ਦੇ ਨਾਂ ਲਿੱਤੇ ਨੇ ਤੇ ਉਸ ਦੇ ਨਾਲ ਨਾਲ ਜੇਕਰ ਕਿਸੇ ਤਰ੍ਹਾਂ ਦੀ ਕੋਈ ਹੋਰ ਵੀ ਕਿਸੇ ਨੂੰ ਸਮੱਸਿਆ ਆਉਂਦੀ ਹੈ ਤਾਂ ਸਰਕਾਰ ਉਹਨਾਂ ਦੇ ਨਾਲ ਪੂਰੀ ਤਰ੍ਹਾਂ ਖੜੀ ਹੈ। ਬਾਕੀ ਪਿੰਡ ਦੇ ਲੋਕਾਂ ਦੇ ਵਿਚਾਰ ਤੁਸੀਂ ਸੁਣ ਹੀ ਲਏ ਨੇ, ਤੁਸੀਂ ਦੱਸਿਓ ਵੀ ਇੱਥੇ ਤੁਹਾਨੂੰ ਕੀ ਲੱਗਦਾ ਕਿ ਸਰਕਾਰ ਦੀਆਂ ਤਿਆਰੀਆਂ ਕਿਸ ਤਰ੍ਹਾਂ ਦੀਆਂ ਨੇ, ਕਿਉਂਕਿ ਮਾਝੇ ਏਰੀਏ ਦੇ ਵਿੱਚ ਜੋ ਕੁਝ ਹੋਇਆ ਉਹ ਆਪਾਂ ਸਾਰੇ ਜਾਣਦੇ ਹਾਂ, ਤੁਸੀਂ ਵੀਡੀਓਜ਼ ਦੇਖੀਆਂ ਨੇ, ਖਬਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ। ਬਾਕੀ ਤੁਸੀਂ ਆਪਣੀ ਵਿਚਾਰ ਨੇ ਜਿਹੜੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਜੁੜੇ ਰਹੋ Awaaz Panjab TV ਦੇ ਨਾਲ। ਸਤਿ ਸ਼੍ਰੀ ਅਕਾਲ।